ਜੀ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਆਪਣੇ ਬਾਰੇ ਦੱਸ ਦਈਏ ਵੀ ਜਿਹੜਾ ਸਾਡਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਅਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦਾ। ਜੇ ਤੁਸੀਂ ਇਹਦੇ ਨਾਪ ਦੀ ਵੀਡੀਓ ਦੇਖਣੀ ਆ ਤਾਂ ਉਹ ਮੇਰੇ ਵਾਲੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਅਤੇ ਜਿਹੜੀ ਇਹਦੀ ਕਟਿੰਗ ਦੀ ਵੀਡੀਓ ਆਪਾਂ ਇਸ ਚੈਨਲ 'ਤੇ ਪਾਉਣ ਲੱਗੇ ਆ। ਫਿਰ ਵੀ ਇੱਕ ਵਾਰੀ ਤੁਹਾਨੂੰ ਨਾਪ ਤੋਂ ਮੈਂ ਜਾਣੂ ਕਰਾ ਦਿਆਂ। ਸਾਢੇ ਵੀਹ ਇਹਨਾਂ ਦੀ ਜਿਹੜੀ ਹੈਗੀ ਆ ਛਾਤੀ ਆ ਤੇ ਸਾਢੇ ਸਤਾਰਾਂ ਕਮਰ ਆ ਤੇ ਸਾਢੇ ਉੱਨੀ ਇੰਚ ਹਿੱਪ ਆ। ਲੰਬਾਈ ਹੈਗੀ ਬਿਆਲੀ ਤੇ ਬਾਂਹ ਦੀ ਲੰਬਾਈ ਸਾਢੇ ਵੀਹ ਆ। ਠੀਕ ਆ। ਆਹ ਜਿਹੜੀ ਪੱਟੀ ਆ ਆਪਾਂ ਇਹਦਾ ਸੈਂਟਰ ਕਰਨਾ ਹੁੰਦਾ ਪੂਰਾ ਧਿਆਨ ਦੇ ਨਾਲ। ਕਈ ਵਾਰੀ ਕਈ ਭੈਣਾਂ ਭੁੱਲ ਜਾਂਦੇ ਸੈਂਟਰ ਕਰਨਾ, ਉੱਪਰ ਧਿਆਨ ਨਹੀਂ ਵੱਜਦਾ ਨਾ, ਤਾਂ ਪਹਿਲਾਂ ਆਪਾਂ ਇਹਦਾ ਸੈਂਟਰ ਕਰਨਾ ਇਸ ਤਰ੍ਹਾਂ। ਇਹਨੂੰ ਪੁੱਠਾ ਕਰ ਲਾਂਗੇ ਆਪਾਂ ਕਿਉਂਕਿ ਨਿਸ਼ਾਨ ਬਾਹਰ ਦੀਂਦੇ ਫਿਰ ਬੁਰੇ ਲੱਗਣਗੇ। ਚੰਗੀ ਤਰ੍ਹਾਂ ਪ੍ਰੈਸ ਗਰਮ ਕਰਕੇ ਕੋਲੇ ਰੱਖ ਲਿਆ ਕਰੋ। ਜਦੋਂ ਸੈਂਟਰ ਕਰ ਲਿਆ ਆਪਾਂ ਫਿਰ ਨਾਲ ਦੀ ਪ੍ਰੈਸ ਨਾਲ ਕਰੀਬ ਬਣਾ ਲਿਆ ਕਰੋ ਐਵੇਂ ਚੰਗੀ ਤਰ੍ਹਾਂ ਇਹਨੂੰ ਫੜ ਕੇ ਨਾ ਨੀਚੋਂ ਸਾਰਾ ਦੇੜ ਦੂੜ ਕੇ ਸਫਾਈ ਕਰਕੇ ਫਿਰ ਆਪਾਂ ਇਹਨੂੰ ਕੱਟਣਾ ਸ਼ੁਰੂ ਕਰਨਾ। ਲਓ ਜੀ, ਜਿਹੜਾ ਕੱਪੜੇ ਦੇ ਵਿੱਚ ਕਾਣ ਹੁੰਦਾ ਉਹ ਨਹੀਂ ਨਿਕਲਦਾ ਗਾ। ਜੇ ਆਪਾਂ ਕਹਿੰਦੇ ਕੱਪੜੇ ਚੋਂ ਕਾਣ ਨਿਕਲ ਜੂ ਹੈ ਨਾ, ਕੱਪੜੇ ਦੇ ਵਿੱਚ ਹੀ ਕਾਣ ਹੁੰਦਾ, ਉਹ ਰੇਸ਼ੇ ਹੁੰਦੇ। ਜਿੰਨਾ ਆਪਾਂ ਨੂੰ ਛੇੜੀ ਜਾਵਾਂਗੇ ਸਮਾਂ ਦੀ ਉਹ ਵਧੀ ਘਟੀ ਜਾਊਗਾ। ਦੇਖੋ ਇਹਦਾ ਕਿੰਨਾ ਟੇਢਾ ਪਾਣਾ। ਇਹ ਚੀਜ਼ਾਂ ਨੂੰ ਆਪਾਂ ਨੂੰ ਥੋੜ੍ਹੀ ਸੈਟਿੰਗ ਆਪ ਹਿਸਾਬ ਨਾਲ ਕਰਨੀ ਪਊ। ਇਹ ਉੱਪਰ ਨੀਚੇ ਐਂ ਕਰਕੇ ਨਾ, ਜਿੱਥੇ ਕਢਾਈ ਸੈੱਟ ਬੈਠ ਗਈ ਉੱਥੇ ਕਰਾਂਗੇ। ਥੋੜ੍ਹਾ ਮੋਟਾ ਐਡਜਸਟ ਕਰਨਾ ਪੈਂਦਾ ਗਾ। ਹਾਂ, ਇੱਥੋਂ ਜਿਵੇਂ ਆਪਾਂ ਨੇ ਇੱਕ ਦੂਜੀ ਦੇ ਉੱਤੇ ਕਰ ਲਈ, ਇੱਧਰੋਂ ਸੈਂਟਰ ਨਹੀਂ ਹੱਲਣ ਦੇਣਾ ਬਸ। ਮੇਨ ਜਿਹੜਾ ਉਹ ਸੈਂਟਰ ਇਹਦਾ ਇਹਦਾ ਲਾਜ਼ਮੀ ਧਿਆਨ ਰੱਖਣਾ ਆਪਾਂ, ਇਹਦੇ ਕਰੀਬ ਹੀ ਬਣਾਉਣੇ ਇੱਥੇ। ਠੀਕ ਆ। ਆਹ ਪੱਟੀ ਦਾ ਸੈਂਟਰ ਕਰ ਲਿਆ ਕਰੋ ਐਵੇਂ ਤੇ ਪ੍ਰੈਸ ਲਾਜ਼ਮੀ ਮਾਰਨੀ ਜਦੋਂ ਵੀ ਸੂਟ ਕੱਟਣਾ, ਪੂਰੀ ਵੱਧ ਪ੍ਰੈਸ ਮਾਰਿਆ ਕਰੋ ਤਾਂ ਕਿ ਕੱਪੜੇ ਨੇ ਸੁੰਗੜਨਾ ਸੁੰਗੜ ਜਾਊਗਾ, ਜਿਹੜੇ ਵੱਟ ਜਿਹੇ ਨਿਕਲ ਜਾਣਗੇ, ਫਿਰ ਫਿਟਿੰਗ ਦਾ ਆਪਣਾ ਫਰਕ ਨਹੀਂ ਪੈਂਦਾ ਪੂਰਾ ਵੀ। ਕਢਾਈ ਸਹੀ ਕਰਕੇ ਨਾ ਇਹਦੀ ਸੂਈ ਲਾਵਾਂਗੇ ਆਪਾਂ ਇੱਥੇ ਤਾਂ ਕਿ ਹੱਲੇ ਨਾ ਬਾਅਦ 'ਚ ਸੂਟ। ਐਂ ਦੋਨੇ ਲੜ ਇੱਕੋ ਜਿਹੇ ਕਰਕੇ ਸੂਈ ਲਾ ਦਾਂਗੇ ਇੱਥੇ ਟੋਹ ਕੇ ਨਾ ਵੀ ਲੜ ਇੱਕ ਦੂਜੇ ਤੇ ਕਢਾਈ ਸਹੀ ਕਰਕੇ ਵੀ ਸਹੀ ਆ। ਹਾਂ, ਬਿਲਕੁਲ ਸਹੀ ਹੈ ਇੱਥੇ। ਲਓ ਜੀ, ਇੱਥੇ ਆਪਾਂ ਇੱਥੇ ਸੂਈ ਲਾ ਦਾਂਗੇ ਤਾਂ ਕਿ ਹੱਲੇ ਨਾ ਕੱਪੜਾ। ਹੁਣ ਆਪਾਂ ਇਹਦੀ ਲੰਬਾਈ ਰੱਖਾਂਗੇ। ਕਢਾਈ ਵੀ ਵਿਚਾਲੇ ਆ ਇਹਦੀ, ਦੋ ਤਿੰਨ ਦਿੱਕਤਾਂ ਨੇ ਸੂਟ ਦੇ ਵਿੱਚ, ਕਢਾਈ ਵਿਚਾਲੇ ਕੱਢੀ ਹੋਈ ਆ ਤੇ ਇਹ ਕੱਪੜਾ ਵੀ ਸਾਢੇ ਚਾਰ ਮੀਟਰ ਆ। ਤਾਂ ਆਪਾਂ ਨੂੰ ਇਹਨੂੰ ਧਿਆਨ ਦੇ ਨਾਲ ਕੱਟਾਂਗੇ ਤਾਂ ਕਿ ਸਲਵਾਰ ਦਾ ਵੀ ਦੇਖਣਾ ਪਊ ਆਪਾਂ ਨੂੰ ਕਿੱਥੋਂ ਕਿੱਥੋਂ ਕੱਢਣੀ ਆ। ਸਾਰਾ ਸੂਟ ਆਪਾਂ ਪੂਰਾ ਧਿਆਨ ਦੇ ਨਾਲ ਕੱਟਾਂਗੇ। ਜਿਹੜੀ ਹਿੱਪ ਆ ਉਸ ਭੈਣ ਦੀ ਉਹ ਸਾਢੇ ਉੱਨੀ ਇੰਚ ਆ ਤੇ ਘੇਰਾ ਵੀ ਸਾਢੇ ਉੱਨੀ ਆ। ਲੰਬਾਈ ਹੈਗੀ ਹੈ ਜਿਹੜੀ ਉਹ ਹੈਗੀ ਬਿਆਲੀ ਇੰਚ, ਚਾਲੀ ਤੇ ਦੋ ਬਿਆਲੀ, ਇੱਥੋਂ ਰੱਖਾਂਗੇ ਆਪਾਂ ਬਿਆਲੀ, ਸਾਢੇ ਬਿਆਲੀ ਆ ਲਓ।
ਲਓ ਜੀ, ਤੀਰਾ ਇਹਨਾਂ ਦਾ ਹੈਗਾ ਸਾਢੇ ਗਿਆਰਾਂ, ਆਪਾਂ ਲਾਵਾਂਗੇ ਸਾਢੇ ਗਿਆਰਾਂ, ਬਾਰਾਂ ਪੁਆਇੰਟ ਇੱਕ ਸੂਤ, ਜ਼ਿਆਦਾ ਵੱਡਾ ਨਹੀਂ ਕਰਦੇ ਤੀਰਾ। ਨੀਚੇ ਨੂੰ ਜਿਹੜਾ ਮੋਢਾ ਪਊਗਾ ਇਹਨਾਂ ਨੂੰ ਉਹ ਸੱਤ ਤੋਂ ਥੋੜ੍ਹਾ ਜਿਹਾ ਮਰਦਾ ਇਹ ਪਊਗਾ। ਆਹ ਚੀਜ਼ ਦਾ ਬਸ ਜੇ ਤੁਹਾਨੂੰ ਸਮਝ ਲੱਗ ਗਈ ਮੋਢੇ ਦੀ, ਠੀਕ ਆ, ਫਿਰ ਤੁਹਾਡਾ ਅੱਧੋ ਵਾਲਾ ਕੰਮ ਹੱਲ ਹੋ ਜਾਊਗਾ। ਜਦੋਂ ਤੁਸੀਂ ਬਾਈ ਛਾਤੀ ਵਾਲੇ ਨੂੰ ਵੀ ਸੱਤ ਮੋਢਾ ਪਾਓਗੇ ਫਿਰ ਗਲਤ ਹੋ ਜਾਂਦਾ ਗਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਇਹਦੀ ਛਾਤੀ ਵੀਹ ਤੱਕ ਸੱਤ ਪਾ ਦਿਆ ਕਰੋ। ਜੇ ਤੁਹਾਡੀ ਛਾਤੀ ਇੱਕੀ, ਬਾਈ, ਤੇਈ, ਚੌਵੀ, ਪੱਚੀ ਹੈ ਨਾ, ਜਿੰਨੀ ਵੀ ਹੁੰਦੀ ਆ, ਫਿਰ ਇਸ ਹਿੱਸੇ ਨੂੰ ਛੋਟਾ ਕਰਦੇ ਜਾਇਆ ਕਰੋ ਥੱਲੇ ਨੂੰ। ਸੱਤ, ਸਾਢੇ ਛੇ, ਛੇ, ਪੌਣੇ ਛੇ ਵੀ ਕਰਨਾ ਪੈਂਦਾ ਕਈਆਂ ਦੇ। ਬੈਕ ਤੋਂ ਜਿਹਨੇ ਚੱਕਣਾ ਹੁੰਦਾ ਉਹਨਾਂ ਨੇ ਪੌਣੇ ਛੇ ਕਰ ਲਿਆ ਕਰੋ। ਸਵਾ ਦਸ ਇੱਥੋਂ ਆਪਾਂ ਪਾਵਾਂਗੇ ਛਾਤੀ, ਹਾਂ, ਤੇ ਦੋ ਇੰਚ ਵੱਧ ਪਾ ਲਾਂਗੇ ਆਪਾਂ ਮਾਰਜਨ। ਹਾਂ, ਦੋ ਇੰਚ ਤੇ ਗਲਾਈ ਦੇ ਦਿਆ ਕਰੋ। ਲਓ, ਠੀਕ ਆ। ਹੁਣ ਸਾਈਡ ਸਿਲਾਈ ਹੈਗੀ ਜਿਹੜੀ ਇਹਨਾਂ ਦੀ ਹੈਗੀ ਉਹ ਚੌਦਾਂ ਤੇ ਆ, ਇੱਥੋਂ ਚੌਦਾਂ ਤੇ ਆਪਾਂ ਲਾਵਾਂਗੇ ਪੰਦਰਾਂ। ਹਿੱਪ ਹੈਗੀ ਸਾਢੇ ਉੱਨੀ, ਸਾਢੇ ਵੀਹ, ਸਾਢੇ ਇੱਕੀ, ਸਾਢੇ ਬਾਈ। ਆਹ ਲਓ, ਸਵਾ ਗਿਆਰਾਂ, ਇੱਥੋਂ ਵੀ ਸਵਾ ਗਿਆਰਾਂ। ਸਾਰੇ ਨਿਸ਼ਾਨ ਫੱਟੀ ਨਾਲ ਚੱਕ ਲਾਂਗੇ। ਦੋਨੇ ਫੱਟੀਆਂ ਜ਼ਰੂਰ ਘਰੇ ਲਿਆ ਕੇ ਰੱਖਣੀਆਂ, ਕਿਉਂਕਿ ਸਿੱਧੇ ਨਿਸ਼ਾਨ ਕਰਨ ਨੂੰ ਚਾਹੀਦੇ ਆਪਾਂ ਨੂੰ ਹੁਣ। ਹਾਂ, ਇਸ ਨਿਸ਼ਾਨ ਦੇ ਨਾਲ ਇੱਥੋਂ ਮਿਲਾਵਾਂਗੇ ਆਪਾਂ ਨੂੰ। ਲਓ ਜੀ, ਇਹ ਆਪਣੇ ਕੋਲ ਨਾ ਸੂਟ ਹੀ ਇਸ ਤਰ੍ਹਾਂ ਦਾ ਬਣਿਆ ਹੋਇਆ ਆਇਆ ਹੋਇਆ, ਛਾਤੀ ਉੱਤੋਂ ਭਾਰੀ ਆ, ਹਿੱਪ ਥੋੜ੍ਹੀ ਆ। ਕਈ ਵਾਰੀ ਕਿਸੇ ਭੈਣ ਨੇ ਘਰੇ ਸੂਟ ਸਿਉਂਦਾ ਹੁੰਦਾ, ਉਹ ਵੀ ਨਾਪ ਭੇਜ ਦਿੰਦੇ ਆ। ਤਾਂ ਆਹ ਲਓ, ਥੋੜ੍ਹਾ ਜਿਹਾ ਆਪਾਂ ਫਿਰ ਵੀ ਮਾਰਜਨ ਰੱਖ ਲਾਂਗੇ, ਕੱਲ੍ਹ ਨੂੰ ਖੁੱਲ੍ਹਾ ਪੀੜਾ ਕਰਨਾ ਪਵੇ ਤਾਂ ਹੋ ਜੇ, ਹੈ ਨਾ। ਇੱਥੇ ਟੱਕ ਲਾ ਦੇ ਨਾਲ ਦੀ ਨਾਲ ਹੀ। ਟੱਕ ਜਿਹੜੇ ਹੁੰਦੇ ਨੇ ਚਾਕਾਂ ਚੂਕਾਂ ਦੇ ਨਾਲ ਦੀ ਨਾਲ ਹੀ ਚੱਕ ਦਿਆ ਕਰੋ। ਆਹ ਬਸ ਸ਼ੇਪ ਪੂਰੇ ਧਿਆਨ ਨਾਲ ਦੇਣੀ ਹੈ। ਲਓ ਜੀ, ਠੀਕ ਆ। ਇੰਨੇ ਛਾਤੀ ਸਾਡੇ ਵੀ ਇਹ ਨੋਟ ਕਰ ਲਿਓ। ਲਓ, ਹਾਂ, ਮੈਂ ਸ਼ੇਪ ਘੱਟ ਦਿੱਤੀ ਹੈ, ਬਾਅਦ ਜਦੋਂ ਬਾਂਹ ਚੜਾਵਾਂਗੇ ਨਾ ਉਦੋਂ ਦੇ ਦਾਂਗੇ।
ਬਸ ਇਹ ਧਿਆਨ ਰੱਖਣਾ ਆਪਾਂ, ਜੇ ਛਾਤੀ ਇੱਕੀ ਬਾਈ ਤੇਈ ਹੋਵੇ ਤਾਂ ਮੋਢਾ ਸੱਤ ਨਹੀਂ ਪਾਉਣਾ, ਠੀਕ ਆ। ਕਈ ਭੈਣਾਂ ਕੀ ਕਰਦੀਆਂ, ਸਾਢੇ ਸੱਤ ਮੋਢਾ ਹੀ ਪਾ ਦਿੰਦੀਆਂ ਤੇ ਸਾਰਾ ਸੂਟ ਹੀ ਖਰਾਬ ਹੋ ਜਾਂਦਾ ਬਾਅਦ 'ਚ। ਫਰੰਟ ਪੱਲਾ ਆਪਣਾ ਕੱਟ ਲਿਆ, ਹੁਣ ਆਪਾਂ ਬੈਕ ਪੱਲਾ ਵੀ ਉਤਾਂਗੇ ਇੱਥੋਂ। ਕੱਪੜਾ ਬਹੁਤ ਥੋੜ੍ਹਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਹਨਾ, ਸਾਢੇ ਚਾਰ ਮੀਟਰ ਹੀ ਸੀਗਾ, ਕਢਾਈ ਵੀ ਵਿਚਾਲੇ ਇਹਦੀ ਤੇ ਬਾਂਹ ਵੀ ਪੂਰੀ ਆ, ਸਾਰੀਆਂ ਚੀਜ਼ਾਂ ਰਲ ਗਈਆਂ। ਫਿਰ ਵੀ ਆਪਾਂ ਦੇਖ ਕੇ ਕੱਟਾਂਗੇ। ਜਿਹੜਾ ਆਹ ਪੀਸ ਆ ਇਹ ਆਪਣੇ ਕੋਲ ਚੌੜਾ ਹੈਗਾ ਲਗਭਗ, ਕੰਨੀ ਛੱਡ ਕੇ ਸਾਢੇ ਅੱਠ ਤੇ ਮੂਹਰੀ ਹੈਗੀ ਬਾਰਾਂ ਸਲਵਾਰ ਦੀ। ਇਹਨੂੰ ਸਾਈਡ 'ਤੇ ਰੱਖਾਂਗੇ। ਇੱਥੋਂ ਮਿਲਾਂਗੇ ਆਪਾਂ ਸਾਢੇ ਤੇਈ, ਸਾਢੇ ਤੇਈ, ਠੀਕ ਆ। ਲਓ ਜੀ, ਫਰੰਟ ਪੱਲਾ ਬੈਕ ਪੱਲੇ ਦੇ ਉੱਪਰ ਧਰ ਕੇ ਉਸੇ ਤਰ੍ਹਾਂ ਹੀ ਆਪਾਂ ਇਹਦੀ ਸ਼ੇਪ ਦੇਵਾਂਗੇ। ਬਾਕੀ ਜਿਹੜੀਆਂ ਚੈਨਲ 'ਤੇ ਭੈਣਾਂ ਨਵੀਆਂ ਨਾ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲੇ ਆਉਣ ਲੱਗ ਜੇ, ਹੈ ਨਾ। ਜਿਹੜੀਆਂ ਭੈਣਾਂ ਚੈਨਲ 'ਤੇ ਬਿਲਕੁਲ ਨਵੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ ਅਤੇ ਆਲ ਵਾਲੇ ਬਟਨ 'ਤੇ ਸੈੱਟ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਨਾਲ ਦੀ ਨਾਲ ਆ ਜਾਇਆ ਕਰੇ ਜਦੋਂ ਅਸੀਂ ਪਾਉਣੇ ਆ, ਹੈ ਨਾ, ਦੋਨੇ ਚੈਨਲਾਂ ਨੂੰ। ਹਾਂ, ਬਾਕੀ ਜਿਹੜੀਆਂ ਭੈਣਾਂ ਨੇ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ, ਉਹ ਵੀ ਮੈਨੂੰ ਹਾਈ ਮੈਸੇਜ ਲਿਖ ਕੇ ਭੇਜ ਦਿਆ ਕਰੋ, ਭਾਵੇਂ ਇਹਨਾਂ ਦੇ ਵਾਲੇ ਨੰਬਰ 'ਤੇ ਭੇਜ ਦਿਆ ਕਰੋ, ਕੋਈ ਦਿੱਕਤ ਨਹੀਂ। ਫਿਰ ਮੈਂ ਜਿਹੜਾ ਤੁਹਾਡਾ ਨੰਬਰ ਉਹ ਗਰੁੱਪ ਦੇ ਵਿੱਚ ਐਡ ਕਰ ਲੈਂਦਾ।
ਲਓ ਜੀ, ਸੂਈ ਹੁਣ ਆਪਾਂ ਕੱਢ ਦਾਂਗੇ। ਅਗਲਾ ਪਿਛਲਾ ਪੱਲਾ ਆਪਣਾ ਕੱਟਾਂਗੇ, ਇਹਨੂੰ ਸਾਈਡ ਤੇ ਰੱਖ ਦਿਆਂ। ਹੁਣ ਆਪਾਂ ਦੇਖਾਂਗੇ ਸਲਵਾਰ ਦੇ ਫੱਟਿਆਂ ਦਾ ਤੇ ਬਾਹਾਂ ਦਾ ਵੀ ਕਿੱਥੋਂ ਕਿੱਥੋਂ ਕੱਢਣੀਆਂ ਹਨਾ। ਆਪਣੇ ਕੋਲ ਇੱਕ ਆਹ ਪੀਸ ਆ, ਇੱਕ ਆਹ ਪੀਸ। ਪਹਿਲਾਂ ਆਪਾਂ ਇਹਨਾਂ ਦੀ ਬਾਂਹ ਕੱਢਾਂਗੇ। ਬਾਂਹ ਦੀ ਲੰਬਾਈ ਹੈਗੀ ਜਿਹੜੀ ਉਹ ਸਾਢੇ ਵੀਹ ਇੰਚ। ਜਦੋਂ ਆਪਾਂ ਕੰਨੀ ਨਾਲ ਕੰਨੀ ਮਿਲਾਵਾਂਗੇ ਨਾ ਇਸ ਤਰ੍ਹਾਂ, ਜਿਹੜਾ ਵਾਧ ਘਾਟ ਹੋਊਗੀ ਕਾਣ ਵਗੈਰਾ ਉਹ ਆਪਦੀ ਆਪ ਹੀ ਨਿਕਲ ਜੂ ਬਾਹਰ। ਇੱਕ ਵਾਰ ਦੁਬਾਰੇ ਆਪਾਂ ਇੱਥੇ ਪ੍ਰੈਸ ਮਾਰਾਂਗੇ। ਵਾਲ ਨਾ ਪੱਕੇ ਵਾਲੇ ਸੀਗੇ, ਸੂਟ ਕਾਫੀ ਟਾਈਮ ਦੇ ਪਏ ਹੁੰਦੇ ਆ। ਪਹਿਲਾਂ ਇੱਕ ਵਾਰੀ ਇੱਥੇ ਪ੍ਰੈਸ ਮਾਰ ਲਈ ਸੀਗੀ, ਬਲ ਨਿਕਲਦੇ। ਮੋਢਾ ਹੈਗਾ ਸਾਢੇ ਅੱਠ। ਹਾਂ, ਆਪਾਂ ਕਰ ਲਿਆ ਨੌ, ਤੇ ਬਾਂਹ ਦੀ ਲੰਬਾਈ ਹੈਗੀ ਹੈ ਸਾਢੇ ਵੀਹ ਤੇ ਦੋ ਸਾਢੇ ਬਾਈ। ਬਾਂਹ ਦੀ ਮੂਹਰੀ ਹੈਗੀ ਆ ਨੌ, ਸਾਢੇ ਚਾਰ ਜਾਣੀ ਕਿ, ਤੇ ਆਪਾਂ ਪਾ ਲਿਆ ਦੋ ਇੰਚ ਦਾ ਮਾਰਜਨ। ਕੂਹਣੀ ਤੇਰਾਂ ਸਾਢੇ ਛੇ ਆ, ਆਪਾਂ ਪਾ ਲਿਆ ਵਿੱਚ ਮਾਰਜਨ। ਇੱਥੋਂ ਜਿਹੜੀ ਮੋਢੇ ਦੀ ਗਲਾਈ ਆ ਉਹ ਤਿੰਨ ਇੰਚ ਦੇਵਾਂਗੇ। ਇੱਧਰੋਂ ਦੋ ਇੰਚ ਛੱਡ ਕੇ ਗਲਾਈ ਦੇਣੀ ਸ਼ੁਰੂ ਕਰ ਦਿਆ ਕਰੋ ਐ, ਠੀਕ ਆ। ਆਹ ਪੱਟੀ ਮੈਂ ਤੁਹਾਨੂੰ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਲਾ ਕੇ ਕੱਟਿਆ ਕਰੋ, ਹਨਾ ਐਵੇਂ। ਬਾਕੀ ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਵੀ ਆਹ ਚੀਜ਼ ਦੀ ਸਮਝ ਨਹੀਂ ਲੱਗੀ, ਹੈ ਨਾ। ਫਿਰ ਮੈਂ ਉਹ ਚੀਜ਼ 'ਤੇ ਥੋੜ੍ਹਾ ਜ਼ਿਆਦਾ ਜ਼ੋਰ ਦਿੰਦਾ ਗਾ ਜਿਹੜੀ ਤੁਹਾਨੂੰ ਸਮਝ ਨਹੀਂ ਲੱਗਦੀ। ਹੁਣ ਆਪਾਂ ਇਹਦੇ ਲਾਈਨਿੰਗ ਨਹੀਂ ਲਾਉਣੀ ਤਾਂ ਅਗਲੇ ਪੱਲਿਆਂ 'ਤੇ ਛਾਂਟ ਆਪਾਂ ਪਾ ਸਕਦੇ ਹਾਂ। ਦੋ ਲੜ ਚੱਕਣੇ ਧਿਆਨ ਦੇ ਨਾਲ।
ਇਸ ਤਰ੍ਹਾਂ। ਹੁਣ ਆਪਾਂ ਸਲਵਾਰ ਦਾ ਦੇਖਾਂਗੇ ਵੀ ਕਿੱਥੋਂ ਕਿੱਥੋਂ ਆਪਾਂ ਕੀ ਕੱਢਣਾ, ਕਿੰਨਾ ਕੱਪੜਾ ਆਪਣੇ ਕੋਲ ਬਚੂਗਾ। ਬੈਲਟ ਕੱਢਣੀ ਆਪਾਂ ਤੇ ਸਲਵਾਰ ਕੱਢਣੀ, ਕਿੰਨਾ ਆਪਣੇ ਕੋਲ ਕੱਪੜਾ ਬਾਕੀ ਆ, ਕਿਹੜੀ ਆਪਾਂ ਇਹਨੂੰ ਕਾਟ ਕੱਟਾਂਗੇ ਤਾਂ ਕਿ ਆਪਣੀ ਸਲਵਾਰ ਵੀ ਨਿਕਲ ਆਵੇ ਤੇ ਕੱਪੜਾ ਵੀ ਪੂਰਾ ਆ ਜਾਵੇ। ਸਲਵਾਰ ਦੀ ਲੰਬਾਈ ਹੈਗੀ ਚੌਂਤੀ ਇੰਚ ਇਸ ਭੈਣ ਦੀ ਤੇ ਕੱਪੜਾ ਆਪਣੇ ਕੋਲੇ ਲਗਭਗ ਆਹੀ ਹੈਗਾ। ਛੇ ਇੰਚ ਫੀਤਾ ਆਪਾਂ ਉੱਪਰ ਕੱਢਾਂਗੇ, ਸੈਂਤੀ। ਫੱਟੇ ਆਪਾਂ ਨੇ ਦੇਖਣੇ ਪੈਣੇ ਕਿੱਧਰੋਂ ਕੱਢਣੇ ਪੈਣਗੇ। ਮੂਹਰੀ ਹੈਗੀ ਬਾਰਾਂ ਤੇ ਜੇ ਆਪਾਂ ਇੱਥੋਂ ਫੱਟੇ ਕੱਢਾਂਗੇ ਇਹਨਾਂ ਦੇ ਤਾਂ ਲਗਭਗ ਸਾਢੇ ਕੁ ਅੱਠ ਇੰਚ ਨਿਕਲਦੇ ਆ, ਸਵਾ ਅੱਠ ਇੰਚ। ਸਾਰਾ ਬਿਉਂਤ ਕੇ ਕੱਟਣਾ ਆਪਾਂ ਇਹਦੇ ਫੱਟੇ ਜਿਹੜੇ ਆ ਇੱਕ ਸਾਈਡ ਤੋਂ ਲਾ ਲਾਂਗੇ, ਬਾਕੀ ਸਾਰੀ ਸਲਵਾਰ ਬੈਲਟ ਵਾਸਤੇ ਆਪਣੇ ਕੋਲ ਪੀਸ ਹੈਗਾ ਨਾ, ਆਹ ਵਾਲੀ ਕਾਟ ਕੱਟਾਂਗੇ ਵੱਖਰੀ ਜੀ ਸਾਰਿਆਂ ਨੂੰ। ਇੱਕ ਫੱਟਾ ਤਾਂ ਕਿ ਆਪਣਾ ਇੱਥੋਂ ਨਿਕਲਿਆ ਆਵੇ, ਇੱਕ ਫੱਟਾ ਸਲਵਾਰ ਦੇ ਨਾਲੋਂ ਨਿਕਲਿਆ ਆਊਗਾ, ਨਾਲੇ ਆਪਣਾ ਕੱਪੜਾ ਪੂਰਾ ਹੋ ਜਾਊਗਾ। ਛੇ ਇੰਚ ਫੀਤਾ ਕੱਢ ਲਿਆ ਉੱਪਰ। ਸਲਵਾਰ ਦੀ ਲੰਬਾਈ ਕਿੰਨੀ ਹੈ? ਚੌਂਤੀ, ਚੌਂਤੀ ਦੇ ਤਿੰਨ ਸੈਂਤੀ। ਆਪਾਂ ਨਿਸ਼ਾਨ ਲਾਵਾਂਗੇ ਸਾਢੇ ਸੈਂਤੀ। ਪੂਰਾ ਧਿਆਨ ਦੇ ਨਾਲ ਦੇਖਿਓ, ਕਈ ਵਾਰੀ ਸੂਟ ਘੱਟ ਆ ਜਾਂਦਾ, ਕੱਪੜਾ ਕਿਵੇਂ ਪੂਰਾ ਕਰਨਾ ਹੈ। ਘੱਟ ਤੋਂ ਘੱਟ ਆਪਾਂ ਫੱਟੇ ਚੌੜੇ ਪਾਵਾਂਗੇ ਤਾਂ ਕਿ ਉੱਧਰੋਂ ਆਪਣੀ ਸਲਵਾਰ ਮਾੜੀ ਜਿਹੀ ਵਾਹਵਾ ਬਣ ਜਾਏ। ਛੇ ਇੰਚ ਫੀਤਾ ਉੱਪਰ ਕੱਢਿਆ, ਸੈਂਤੀ। ਠੀਕ ਆ, ਹਲਕਾ ਜਿਹਾ ਵੱਧ ਰੱਖਾਂਗੇ ਕਿਉਂਕਿ ਕੱਪੜਾ ਨਾ ਸੁੰਗੜ ਸਕਦਾ ਕਾਟਨ ਹੈ। ਤੇ ਮੂਹਰੀ ਹੈਗੀ ਬਾਰਾਂ, ਆਪਾਂ ਪਾਵਾਂਗੇ ਨੌ, ਇੱਥੋਂ ਚੌੜਾ ਘੱਟ ਪਾਵਾਂਗੇ ਨੌ, ਇੱਥੋਂ ਵੀ ਨੌ, ਇੱਥੋਂ ਪਾਵਾਂਗੇ ਨੌ। ਠੀਕ ਹੈ ਜੀ।
ਕੰਨੀ ਆਪਾਂ ਇਹਦੇ ਕੱਢਾਂਗੇ, ਕੰਨੀ ਜ਼ਰੂਰ ਕੱਢਿਆ ਕਰੋ, ਨਹੀਂ ਬਹੁਤ ਜ਼ਿਆਦਾ ਖਿੱਚ ਮਾਰਦੀ ਆ, ਹਨਾ। ਤਾਂ ਕੰਨੀ ਛੱਡ ਕੇ ਬਣਿਆ ਸੀ ਆਪਾਂ ਨੌ ਇੰਚ। ਆਪਣੇ ਫੱਟੇ ਹੋ ਗਏ। ਜਿਹੜਾ ਆਹ ਕੱਪੜਾ ਸਾਰਾ ਆਪਾਂ ਵਰਤੋਂ ਦੇ ਵਿੱਚ ਲਵਾਂਗੇ ਸਲਵਾਰ ਦੇ ਨਾ। ਕੋਈ ਲੰਮਾ ਪੀਸ ਲਾ ਲਈਏ ਇੱਥੋਂ ਆ। ਇੱਥੋਂ ਦੀ ਬਾਅਦ ਕਾਟ ਜਿਹੜੀ ਕੱਟ ਕੇ ਸਾਰਾ ਸਿੱਧਾ ਕਰ ਲਾਂਗੇ। ਇੱਕ ਵਾਰੀ ਫਿਰ ਪ੍ਰੈਸ ਲਾ ਲਾਂਗੇ ਗਰਮ ਤੇ। ਲਓ, ਸਾਰਾ ਕੱਪੜਾ ਆਪਣਾ ਬਚ ਗਿਆ। ਸਲਵਾਰ ਸਟਰੇਟ ਬਣੂਗੀ, ਜ਼ਿਆਦਾ ਭਾਰੀ ਬਣਦੀ ਨਹੀਂ ਹੈ ਨਾ, ਕਿਉਂਕਿ ਕੱਪੜਾ ਵੀ ਸਾਢੇ ਚਾਰ ਸੀਗਾ, ਵੇਸਟ ਵਿੱਚੋਂ ਨਿਕਲ ਗਿਆ। ਸਾਰੀਆਂ ਕਾਟਾਂ ਨਾ ਸਿੱਖਿਆ ਕਰੋ, ਕਿਤੇ ਕਿਵੇਂ ਕੱਪੜਾ ਆਉਂਦਾ, ਕਿਤੇ ਕਿਵੇਂ ਕੱਪੜਾ ਆਉਂਦਾ ਹੈ। ਆਹ ਲਓ, ਛੇ ਇੰਚ ਫੀਤਾ ਕੱਢਿਆ ਆਪਾਂ ਉੱਪਰ, ਚੌਂਤੀ, ਪੈਂਤੀ, ਛੱਤੀ, ਸੈਂਤੀ, ਸੈਂਤੀ ਆਪਣਾ ਬਣਦਾ, ਦੋ ਇੰਚ ਆਪਾਂ ਵੱਧ ਰੱਖਾਂਗੇ ਅੱਡੀਆਂ ਤੋਂ ਡਾਊਨ ਕਰਨ ਵਾਸਤੇ ਉਨਤਾਲੀ। ਤੇ ਉਧਰ ਆਪਾਂ ਪਾਇਆ ਸੀਗਾ ਨੌ, ਮੂਹਰੀ ਬਾਰਾਂ, ਤਿੰਨ ਤੇ ਦੋ ਪੰਜ, ਢਾਈ ਢਾਈ ਇੰਚ ਆਪਾਂ ਇੱਧਰੋਂ ਪਾਉਣਾ ਗਾ। ਇਹ ਚੀਜ਼ ਦਾ ਧਿਆਨ ਰੱਖੋ। ਅੱਡੀਆਂ ਤੋਂ ਸਲਵਾਰ ਲਾਜ਼ਮੀ ਡਾਊਨ ਕਰਿਆ ਕਰੋ, ਅੱਡੀਆਂ ਬੁਰੀਆਂ ਲੱਗਦੀਆਂ ਹਨਾ। ਜਦੋਂ ਸਲਵਾਰ ਅੱਡੀਆਂ ਤੋਂ ਚੱਕੀ ਜਾਂਦੀ ਉਹ ਬਹੁਤ ਆਊਟ ਲੱਗਦੀ ਆ। ਤਾਂ ਦੋ ਢਾਈ ਇੰਚ ਜਿੰਨਾ ਵੀ ਕੱਪੜੇ ਹਿਸਾਬ ਦੇ ਨਾਲ ਚੱਕ ਦਿਆ ਕਰੋ, ਉਹਨੂੰ ਡਾਊਨ ਕਰ ਦਿਆ ਕਰੋ, ਉੱਧਰੋਂ ਮੂਹਰੋਂ ਝੋਲੀ ਚੱਕ ਦਿਓ। ਹਾਂ, ਜੇਕਰ ਮੇਰੇ ਫੀਤਾ ਕੱਢਣ ਦੀ ਸਮਝ ਨਹੀਂ ਆਉਂਦੀ ਜਿਹੜੀਆਂ ਭੈਣਾਂ ਨੂੰ ਹਨਾ, ਉਹ ਤੁਸੀਂ ਆਪਦੇ ਹਿਸਾਬ ਨਾਲ ਵੀ ਕੱਟ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਹਨਾ ਮੇਰੇ ਹਿਸਾਬ ਨਾਲ ਕੱਟਣਾ। ਬਸ ਮੇਨ ਜਿਹੜੀਆਂ ਤੁਹਾਨੂੰ ਕਾਟਾਂ ਦੀ ਦਿੱਕਤ ਆਉਂਦੀ ਹੈ ਮੋਢੇ ਮਾਢੇ ਦੀ ਹਨਾ, ਉਹ ਤੁਸੀਂ ਮੇਰੇ ਹਿਸਾਬ ਨਾਲ ਕੱਟ ਲਿਆ ਕਰੋ, ਕੋਈ ਦਿੱਕਤ ਨਹੀਂ। ਜੇ ਤੁਹਾਨੂੰ ਐ ਸਮਝ ਆ ਗਈ ਵੀ ਛੇ ਇੰਚ ਫੀਤਾ ਕੱਢ ਕੇ ਤਾਂ ਕਿਵੇਂ ਕੱਟਣਾ, ਫਿਰ ਤੁਸੀਂ ਆਹ ਕੱਟ ਕੱਟ ਸਕਦੇ ਹੋ। ਨਹੀਂ ਤੁਸੀਂ ਆਪਦੇ ਹੱਥ ਨੂੰ ਖਰਾਬ ਨਹੀਂ ਕਰਨਾ, ਉਵੇਂ ਕੱਟੋ ਜਿਵੇਂ ਪਹਿਲਾਂ ਕੱਟਦੇ ਸੀ। ਆਹ ਲਓ, ਛੇ ਇੰਚ ਫੀਤਾ ਮੈਂ ਕੱਢਤਾ, ਚੌਂਤੀ, ਪੈਂਤੀ, ਛੱਤੀ, ਸੈਂਤੀ ਤੇ ਦੋ ਉਨਤਾਲੀ, ਢਾਈ ਇੰਚ ਆਪਾਂ ਇੱਧਰੋਂ ਪਾਇਆ ਸੀਗਾ। ਲਓ ਜੀ, ਸਲਵਾਰ ਸਟਰੇਟ ਬਣੂਗੀ। ਲਓ ਜੀ, ਪਹਿਲਾਂ ਆਪਾਂ ਘੇਰ ਸਹੀ ਕਰਾਂਗੇ, ਫਿਰ ਉਸ ਤੋਂ ਬਾਅਦ ਲੰਬਾਈ ਜਿੰਨੀ ਆਪਾਂ ਨੂੰ ਲੋੜ ਆ ਉਨੀ ਰੱਖ ਕੇ ਬਾਕੀ ਕੱਟ ਦਿਆਂਗੇ ਵਾਧੂ। ਪੌਂਚੇ ਜੜਨ ਤੋਂ ਪਹਿਲਾਂ ਇੱਕ ਵਾਰੀ ਲੰਬਾਈ ਜ਼ਰੂਰ ਚੈੱਕ ਕਰ ਲਿਆ ਕਰੋ, ਕਈ ਵਾਰੀ ਵੱਧ ਘੱਟ ਹੁੰਦੀ ਆ, ਫਿਰ ਕੱਟੀ ਜਾਂਦੀ ਆ। ਹਾਂ, ਝੋਲੀ ਪਾਵਾਂਗੇ ਆਪਾਂ ਇਹਨਾਂ ਨੂੰ ਦਸ ਇੰਚ ਨੀਚੇ ਨੂੰ, ਠੀਕ। ਘੇਰ ਵੀ ਤੁਹਾਨੂੰ ਦੱਸਦਾ ਕਿੰਨਾ ਰਹਿ ਜਾਊਗਾ, ਸਾਢੇ ਚਾਰ ਫੀਤਾ ਕੱਢਤਾ ਆਪਾਂ, ਉਣੰਜਾ ਇੰਚ ਘੇਰ ਸਲਵਾਰ ਦਾ ਤਿਆਰ ਆ, ਸਟਰੇਟ ਸਲਵਾਰ ਦਾ ਹਨਾ, ਬਿਲਕੁਲ ਸਹੀ ਆਊਗਾ। ਹਾਂ, ਹੁਣ ਆਪਾਂ ਜਿੰਨੀ ਥੋੜੀ ਲੋੜ ਆ ਸਲਵਾਰ ਦੀ ਲੰਬਾਈ ਦੀ, ਪੂਰਾ ਧਿਆਨ ਦੇ ਨਾਲ ਦੇਖਿਓ, ਸੌਖੀ ਸਮਝ ਆ ਜੂਗੀ ਨਾ। ਛੇ ਇੰਚ ਫੀਤਾ ਆਪਾਂ ਕੱਢਤਾ ਉੱਪਰ, ਚੌਂਤੀ, ਪੈਂਤੀ, ਛੱਤੀ, ਸੈਂਤੀ। ਜਦ ਤੁਸੀਂ ਪੌਂਚੇ ਜੜੋਗੇ ਹਲਕਾ ਜਿਹਾ ਕੱਪੜਾ ਵਧੂਗਾ, ਹੋ ਸਕਦਾ ਨਾ ਵਧੇ, ਬਾਅਦ ਕਾਟੀ ਕੱਟਣੀ ਪਵੇ ਆਪਾਂ ਨੂੰ, ਬਿਲਕੁਲ ਸਹੀ ਹੋਊਗਾ। ਬਸ ਆਹ ਫੱਟੀ ਲਾ ਕੇ ਇੱਥੋਂ ਐਂ ਸ਼ੇਪ ਦੇਣੀ ਸਲਵਾਰ ਨੂੰ, ਠੀਕ ਆ। ਇਹਦੇ ਨਾਲ ਅੱਡੀਆਂ ਤੇ ਸਲਵਾਰ ਡਾਊਨ ਹੋ ਜਾਊਗੀ ਤੇ ਮੂਹਰੋਂ ਸਟਰੇਟ ਰਹੂਗੀ, ਖੜਮੀ ਖੜਮੀ। ਜਿਹੜੀਆਂ ਭੈਣਾਂ ਨੂੰ ਸਮਝ ਆਈ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨਾ ਵੀ ਹਾਂ ਬਈ ਸਮਝ ਲੱਗ ਗਈ ਜਾਂ ਨਹੀਂ ਲੱਗੀ, ਹੈ ਨਾ। ਦੁਬਾਰੇ ਨਹੀਂ ਆਪਾਂ ਫਿਰ ਵੀਡੀਓ ਪਾ ਦਿਆਂਗੇ। ਇਸੇ ਤਰ੍ਹਾਂ ਆਪਾਂ ਹੁਣ ਬੈਲਟ, ਆਪਣੇ ਕੋਲ ਇੱਕ ਆਹ ਪੀਸ ਆ, ਦੋ ਪੀਸ ਹੋਰ ਬਚੇ ਸੀਗੇ। ਸਲਵਾਰ ਜਿਹੜੀ ਹੈਗੀ ਬੈਲਟ ਉਹ ਹੈਗੀ ਸਾਢੇ ਇੱਕੀ ਇੰਚ। ਆਹ ਆਪਣੇ ਫੱਟੇ ਆ ਗਏ। ਲਓ ਜੀ, ਇੱਥੋਂ ਆਪਾਂ ਕੱਢਾਂਗੇ ਬੈਲਟ। ਸਾਢੇ ਛੇ ਇੰਚ ਚੌੜੀ ਹੁੰਦੀ ਹੈ ਬੈਲਟ, ਧਿਆਨ ਰੱਖਣਾ। ਬੈਲਟ ਚੌੜੀ ਆਪਾਂ ਪਾਉਣੇ ਸਾਢੇ ਛੇ ਇੰਚ, ਉਹ ਤਿਆਰ ਹੋ ਕੇ ਚਾਰ ਇੰਚ ਰਹਿ ਜਾਂਦੀ ਬਸ, ਠੀਕ ਆ, ਜ਼ਿਆਦਾ ਦੀਂਦੀ ਨਹੀਂ ਗੀ। ਸਾਢੇ ਇੱਕੀ, ਸਾਢੇ ਬਾਈ, ਕੰਨੀ ਛੱਡ ਕੇ ਸਾਢੇ ਛੇ ਇੰਚ ਚੌੜੀ ਬੈਲਟ ਰੱਖਾਂਗੇ। ਇੱਥੋਂ ਵੀ ਸਾਢੇ ਛੇ, ਠੀਕ ਆ, ਇੱਥੋਂ ਵੀ ਸਾਢੇ ਛੇ।
ਨਿਸ਼ਾਨਾਂ ਦੇ ਬਿਲਕੁਲ ਉੱਪਰ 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 ਕੱਟਾਂਗੇ। ਲਓ ਜੀ, ਕੰਨੀ ਤਾਰ ਦਾਂਗੇ। ਕੰਨੀ ਕਿਸੇ ਵੀ ਚੀਜ਼ 'ਚ ਨਹੀਂ ਰੱਖਣੀ, ਨਾ ਹੀ ਤਾਂ ਆਪਾਂ ਨੇ ਬੈਲਟ ਦੇ ਵਿੱਚ ਰੱਖਣੀ ਹੈ, ਨਾ ਹੀ ਕਿਸੇ ਹੋਰ ਹਿੱਸੇ ਵਿੱਚ, ਠੀਕ ਆ। ਜਿਹੜਾ ਕੱਪੜਾ ਬਚ ਗਿਆ ਇਹਦਾ ਨਾਲਾ ਹੀ ਪਾਵਾਂਗੇ ਆਪਾਂ ਨਾਲ ਦਾ ਹੀ ਨਾ ਇਸ ਭੈਣ ਦਾ। ਅਤੇ ਬਾਕੀ ਜੇ ਕਿਸੇ ਵੀ ਚੀਜ਼ ਨਹੀਂ ਸਮਝ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਓ। ਅਤੇ ਬਾਕੀ ਜਿਹੜੀਆਂ ਭੈਣਾਂ ਨੇ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ, ਉਹ WhatsApp 'ਤੇ ਹੈਲੋ ਲਿਖ ਕੇ ਭੇਜ ਦਿਆ ਕਰੋ, ਨੰਬਰ ਤੁਹਾਡਾ ਆਪਦੀ ਆਪ ਹੀ ਐਡ ਹੋ ਜਾਊਗਾ, ਹੈ ਨਾ। ਅਤੇ ਬਾਕੀ ਸਿਖਾਉਣ ਦਾ ਕੋਈ ਪੈਸਾ ਨਹੀਂ, ਕੋਈ ਕਈ ਵਾਰੀ ਕੋਈ ਨਵੀਂ ਭੈਣ ਹੁੰਦੀ ਹੈ ਵੀ ਡਰ ਜਾਂਦੀਆਂ, ਕੋਈ ਪੈਸਾ ਹੋਊਗਾ ਸਿਖਾਉਣ ਦਾ, ਬਿਲਕੁਲ ਫ੍ਰੀ ਸੇਵਾ, ਕੋਈ ਪੈਸਾ ਨਹੀਂ ਸਿਖਾਉਣ ਦਾ, ਠੀਕ ਹੈ ਜੀ। ਜਿਹੜੀਆਂ ਚੀਜ਼ਾਂ ਦੀ ਸਮਝ ਲੱਗੀ ਉਹ ਵੀ ਮੈਨੂੰ ਦੱਸ ਦਿਓ, ਜਿਹੜੀਆਂ ਚੀਜ਼ਾਂ ਨਾ ਸਮਝ ਲੱਗੀ ਉਹ ਵੀ ਦੱਸ ਦਿਓ, ਠੀਕ ਆ। ਮਿਲਦੇ ਹਾਂ ਕੋਈ ਨਵੀਂ ਵੀਡੀਓ ਦੇ ਵਿੱਚ, ਧੰਨਵਾਦ, ਸਤਿ ਸ਼੍ਰੀ ਅਕਾਲ।